ਜੋ ਮਰਜ਼ੀ ਕਰਨਾ ਕਰੋ ਜੱਟੋ, ਜਿੰਨੇ ਮੇਰੀਆਂ ਫੋਟੋਆਂ ਐਡਿਟ ਕਰਨੀਆਂ ਕਰੋ, ਬੇਧੜਕ ਪੂਛਾਂ ਚਕਾ ਕੇ ਰੱਖੂੰ ਤੁਹਾਡੀਆਂ ਪੂਛਾਂ, ਠੀਕ ਹੈ ਨਾ? ਹਿੱਕ ਠੋਕ ਕੇ ਆਹਨੇ ਭਾਈ ਸਾਹਿਬ ਨਾਲ ਹੈਗੇ ਆ, ਹੈ ਸੀ ਤੇ ਰਹੇ ਆ, ਠੀਕ ਹੈ ਕਿ ਨਹੀਂ? ਤੁਹਾਡੀਆਂ ਪੂਛਾਂ ਚਕਾ ਕੇ ਰੱਖਾਂਗੇ ਪੂਰੀਆਂ। ਮਾਰੋ ਚੀਕਾਂ ਉੱਚੀ ਉੱਚੀ, ਠੀਕ ਹੈ ਨਾ? ਪੰਜਾਬ ਦੇ ਵਿੱਚ ਆ, ਪੰਜਾਬ ਦੀ ਧਰਤੀ ਤੇ ਬੈਠੇ ਆ, ਗੁਰੂਆਂ ਪੀਰਾਂ ਦੀ ਧਰਤੀ ਤੇ, ਠੀਕ ਹੈ ਕਿ ਨਹੀਂ? ਸਾਡਾ ਕੋਈ ਫੇਸਬੁੱਕ ਦਾ ਕੋਈ ਫੇਕ ਅਕਾਊਂਟ ਨਹੀਂ, ਇੱਕੋ ਇੱਕ ਅਕਾਊਂਟ ਆ ਤੁਹਾਡੇ ਧਕੇਲੇ ਦਾ, ਠੀਕ ਹੈ ਕਿ ਨਹੀਂ? ਧਰਤੀ ਧੱਕ ਧਕੇਲ ਸਿੰਘ ਫੇਸਬੁੱਕ ਪੇਜ ਤੇ ਇਹ ਹੀ ਆਪਣਾ ਯੂਟਿਊਬ ਚੈਨਲ ਆ ਬਸ। ਤੇਰਾ ਧਕੇਲਾ ਤਾਂ ਐਂ ਹੀ ਚੱਲੂ ਬਾਈ, ਹਾਂ, ਠੀਕ ਹੈ ਨਾ? ਦਿਨ ਮੈਂ ਨਾ ਸੂਰਮਿਆਂ ਦੇ ਪੈਂਦੇ ਹੀ ਰਹਿੰਦੇ ਹੁੰਦੇ ਆ, ਠੀਕ ਹੈ ਕਿ ਨਹੀਂ? ਵਾਹ ਤੇਰੇ ਵਿਪਨ ਕੰਬੋਜ, ਕੀ ਲਿਖੀ ਜਾਨਾ? ਵਿਪਨ ਕੰਬੋਜ, ਕੀ ਲਿਖੀ ਜਾਨਾ ਤੂੰ? ਕਿੰਨਾਂ ਨੂੰ ਕੋਠਿਆਂ ਤੇ ਚੜ੍ਹਾਈ ਫਿਰਦਾ ਹੁਣ? ਹੈਂ? ਚੀਕਾਂ, ਚੀਕਾਂ ਬਾਬਿਓ, ਚੀਕਾਂ ਪਵਾ ਦਿਆਂਗੇ। ਮੈਂ ਤਾਂ ਇੱਕ ਵੀਡੀਓ ਪਾਉਣਾ, ਮੁੜ ਕੇ ਚੀਕਾਂ ਮਾਰਦੇ ਆ 4 ਦਿਨ, ਉਦੋਂ ਨੂੰ ਫਿਰ ਮਗਰੋਂ ਪਾ ਦਈਦੀ ਆ। ਹੈਂ? ਜਦੋਂ ਮੈਂ ਇੱਕ ਵੀਡੀਓ ਪਾਉਣਾ ਨਾ, ਮੁੜ ਕੇ ਚੀਕਾਂ ਮਾਰਦੇ, ਉਦੋਂ ਨੂੰ ਮਗਰੋਂ ਫਿਰ ਵੀਡੀਓ ਸਿੱਟ ਦਈਦੀ ਆ। ਮੈਂ ਕਿਹਾ ਮਾਰੋ ਚੀਕਾਂ, ਕੋਈ ਗੱਲ ਨਹੀਂ, ਠੀਕ ਹੈ ਨਾ? ਅਸੀਂ ਆਪਣਾ ਪੱਖ ਰੱਖਣਾ, ਆਪਣੀ ਗੱਲ ਕਰਨੀ ਆ, ਸਾਨੂੰ ਕਿਸੇ ਨਾਲ ਕੋਈ ਮਤਲਬ ਨਹੀਂ, ਜੋ ਮਰਜ਼ੀ ਕੋਈ ਕਰੇ, ਬਸ। ਆ ਕੱਲ੍ਹ ਪਤਾ ਨਹੀਂ ਕਿਹੜਾ, ਕੱਲ੍ਹ ਸੀ ਕਿ ਪਰਸੋਂ ਮੈਨੂੰ ਕਿਸੇ ਨੇ ਫੋਨ ਕੀਤਾ, ਅਖੇ ਤੈਨੂੰ ਟੱਕਰਨਾ ਧਕੇਲੇ ਨੂੰ। ਮੈਂ ਕਿਹਾ ਧਕੇਲਾ ਕਿਹੜਾ ਉਤਲੇ ਅਸਮਾਨ 'ਚ ਰਹਿੰਦਾ ਕਿ ਧਕੇਲਾ ਚੰਦਰਮਾ ਤੇ ਰਹਿੰਦਾ ਕਿ? ਉਹ ਧਕੇਲਾ ਇੱਥੇ ਹੀ ਧਰਤੀ ਤੇ ਧਕੇਲਾ ਤੁਰਿਆ ਫਿਰਦਾ ਹੈ, ਖੇਤ ਮੋਟਰ ਤੇ ਧਕੇਲਾ ਬੈਠਾ ਤੇ ਵੇਖਣਾ ਜਿਹਨੇ ਵੇਖ ਲਓ ਆ ਕੇ। ਪਤੰਦਰੋ ਵੇਖਣਾ ਕਦੋਂ ਜੇ ਦੱਸੋ? ਧਕੇਲਾ ਕਦੋਂ ਕਿਸੇ ਨੂੰ ਆਂਹਦਾ ਵੀ ਨਾ ਆਓ, ਆ ਜਾਓ, ਆ ਜਾਓ ਵੀ ਜੀ ਸਦਕੇ। ਜਿਹਨੇ ਵੇਖਣਾ ਧਕੇਲੇ ਨਾਲ ਵੇਖ ਲਓ ਤੁਸੀਂ ਵੀ। ਹੈਂ, ਪਰਵਾਹ ਹੀ ਨਹੀਂ ਕਿਸੇ ਦੀ ਜੱਟਾ, ਬਸ। ਹੈਂ, ਜੇ ਅਸੀਂ ਐ ਕਿਸੇ ਦੇ ਵੀਡੀਓ ਪਾਓ ਤੇ ਫੋਨ ਕਰੋ ਤੇ ਧਮਕੀਆਂ ਤੋਂ ਅਸੀਂ ਦਬ ਜਾਂਗੇ। ਵਾਹ ਜੀ ਵਾਹ, ਭੁੱਲ ਜੋ ਭੁੱਲ, ਤੁਸੀਂ ਭੁੱਲ। ਠੀਕ ਹੈ ਨਾ? ਸੋਚਿਓ ਵੀ ਨਾ ਕਦੇ, ਸੋਚਿਓ ਵੀ।
ਲੈ ਲੈ, ਦਿਨੇਸ਼ ਕਪੂਰ ਵੀ ਆ ਚੁੱਕਿਆ ਜੇ। ਵਾਹ ਦਿਨੇਸ਼ ਕਪੂਰ, ਕੀ ਹਾਲ ਈ ਤੇਰੇ? ਉਹ ਠੀਕ ਠਾਕ ਏ? ਠੀਕ ਆ, ਠੀਕ ਆ, ਚੜ੍ਹਦੀਆਂ ਕਲਾ, ਬਹੁਤ ਵਧੀਆ। ਹੈਂ? ਪਰਵਾਹ ਨਹੀਂ ਕਿਸੇ ਦੀ ਸਿੰਘੋ, ਪਰ Video ਕਰ ਦਿਆ ਕਰੋ ਸ਼ੇਅਰ। ਤੁਹਾਨੂੰ ਮੈਂ ਆਹਨਾ ਨਾ ਪਿਆਰ ਕਰਨਾ, ਸ਼ੇਅਰ ਕਰ ਦਿਓ। ਇੱਕ ਗੱਲ ਦੱਸਾਂ ਤੁਹਾਨੂੰ, ਜਦੋਂ ਮੈਂ ਆਪਣੇ ਭਰਾਵਾਂ ਨੂੰ ਆਹਨਾ ਨਾ ਵੀ Video ਸ਼ੇਅਰ ਕਰ ਦਿਓ, ਉਦੋਂ ਵੀ ਬੜਿਆਂ ਦੀਆਂ ਚੀਕਾਂ ਪੈਂਦੀਆਂ ਈ, ਸੱਚੀ ਗੱਲ ਜੇ। ਉਹ ਆਪੇ ਉੱਠ ਪੈਣਗੀਆਂ ਬਾਬਿਓ, ਕੋਈ ਚੱਕਰ ਨਹੀਂ। ਦਿਨੇਸ਼ ਕਪੂਰ, ਉਹ ਆਪੇ ਉੱਠ ਪੈਣਗੀਆਂ, ਕੋਈ ਚੱਕਰ ਨਹੀਂ, ਬੇਫਿਕਰ ਰਹਿ ਤੂੰ। ਆਹੋ। ਹਾਂ ਬਾਬਿਓ, ਆਹ ਵੇਖ ਲਓ, ਆਪਾਂ ਲੋਕਾਂ ਵਾਂਗੂ ਘਰਾਂ 'ਚ ਬਹਿ ਕੇ Video ਬਣਾਉਣ ਵਾਲੇ ਥੋੜ੍ਹਾ। ਆਹ ਵੇਖ ਲਓ, ਤੁਹਾਨੂੰ ਮੈਂ ਵਿਖਾ ਦਿੰਨਾ। ਆ ਜਿੰਦ ਕੱਢ ਮਿਸਤਰੀ ਹੋਰ ਹੀ ਕੋਈ ਪਤੰਦਰ ਕਹਿੰਦਾ, ਟੱਕਰੇ ਕੋਈ ਜਿਹਨੇ ਜਮਰਾਜ ਵੇਖਣਾ, ਮੋਟਰ ਤੇ ਬੈਠਾ ਧਰਤੀ ਤੱਕ ਧਕੇਲ ਸਿੰਘ। ਆਹ ਵੇਖ ਲਓ, ਆਪਾਂ ਜੱਟੋ ਕੱਲੇ ਆ, ਮੋਟਰ ਤੇ ਬੈਠੇ ਆ, ਮਾਰ ਲਓ ਨਿਗਾਹ, ਦੀਂਹਦੀ ਆ, ਠੀਕ ਹੈ ਕਿ ਨਹੀਂ? ਆ ਲੈ, ਘਰੋਂ ਬਾਹਰ ਆ, ਮੋਟਰ ਤੇ ਬੈਠੇ ਆ, ਹੈਂ? ਹੈਂ, ਅਸੀਂ ਕਿਹੜਾ ਘਰਾਂ 'ਚ ਵੜਨ ਵਾਲੇ ਵੀ ਡਰ ਕੇ ਘਰ ਦੇ ਅੰਦਰਲੇ ਪਾਸੇ ਵੜ ਕੇ ਬਹਿ ਜਾਂਗੇ ਅਸੀਂ, ਠੀਕ ਹੈ ਕਿ ਨਹੀਂ? ਸਹੀ ਗੱਲ ਆ ਬਾਬਿਓ, ਸਹੀ ਗੱਲ ਆ ਤੇਰੀ। ਵਧੀਆ ਬਾਬਿਓ, ਵਧੀਆ, ਠੀਕ ਠਾਕ, ਬਹੁਤ ਵਧੀਆ, ਬਹੁਤ ਵਧੀਆ। ਹੋਰ ਸੁਣਾਓ ਤੁਸੀਂ ਸਾਰੇ ਭਰਾ? ਠੀਕ ਹੈ ਕਿ ਨਹੀਂ? ਹੋਰ ਸੁਣਾਓ ਤੁਸੀਂ ਸਾਰੇ ਭਰਾ? ਨਜ਼ਾਰੇ ਬਾਬਿਓ, ਨਜ਼ਾਰੇ, ਬਹੁਤ ਵਧੀਆ, ਬਹੁਤ ਵਧੀਆ। ਆਹ ਡੌਲੇ ਤੁਹਾਡੇ, ਡੌਲੇ ਤੁਹਾਡੇ, ਐਡੇ ਐਡੇ ਡੌਲੇ ਨਾ ਵਿਖਾ ਲਾਡਿਆ, ਇਹ ਡੌਲੇ ਬੜੇ ਭੈੜੇ ਆ ਤੇਰੇ।
ਆ ਕਿਹਨੂੰ ਟਪੂਸੀਆਂ ਮਰਾਈ ਜਾਂਦਾ ਭਰਾਵਾ ਤੂੰ? ਮਾਰਨ ਦੋ, ਮਾਰ ਦੋ ਜਿਹੜਾ ਟਪੂਸੀਆਂ ਮਾਰਦਾ। ਆਪਾਂ ਨੂੰ ਯਾਰ ਕਿਸੇ ਨਾਲ ਮਤਲਬ ਹੀ ਨਹੀਂ। ਮੇਰੀ ਗੱਲ ਸੁਣੋ, ਆਪਾਂ ਆਪਦੀ ਗੱਲ ਰੱਖਣਾ, ਆਪਣਾ ਪੱਖ ਰੱਖਣਾ, ਠੀਕ ਹੈ ਕਿ ਨਹੀਂ? ਆਪਣੇ ਪੇਜ ਤੋਂ ਆਪਾਂ ਨੂੰ ਕਿਸੇ ਨਾਲ ਕੋਈ ਮਤਲਬ ਹੀ ਨਹੀਂ, ਬਸ। ਠੀਕ ਹੈ ਕਿ ਨਹੀਂ? ਬਸ, ਬਸ। ਹੋ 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 ਹੋ। ਅੱਛਾ, ਜ਼ਿਆਦਾ ਨਾਮ ਨਾ ਲਈਂ ਕਿਸੇ ਦਾ, ਟੌਟ ਬੰਦੇ ਵਿੱਚ ਆ ਗਏ ਨੇ ਤੈਨੂੰ ਹੋਰ ਆਹਾ ਹਾ, ਧਮਕੀਆਂ, ਆਹਾ ਹਾ। ਮੈਨੂੰ ਤਾਂ ਰਾਤ ਨੂੰ ਨੀਂਦ ਨਹੀਂ ਆਉਣੀ ਯਾਰ ਜੇ ਮੈਨੂੰ ਧਮਕੀ ਦੇ ਦਿੱਤੀ ਤੇ ਕਿਸੇ ਨੂੰ, ਹੈਂ। ਪਰਵਾਹ ਹੀ ਨਹੀਂ ਸਿੰਘੋ, ਪਰਵਾਹ ਹੀ ਨਹੀਂ। ਜਿੱਡਾ ਮਾਲਕ ਨੇ ਸਰੀਰ ਦਿੱਤਾ ਨਾ, ਚੜ੍ਹਦੀ ਕਲਾ ਵਾਲਾ, ਪਾਤਸ਼ਾਹ ਦਾ ਧੰਨਵਾਦ ਕਰਦੇ ਆ। ਠੀਕ ਹੈ ਕਿ ਨਹੀਂ? ਮਾਨਸਿਕ ਮਜ਼ਬੂਤੀ ਵੀ ਫੁੱਲ ਆ, ਮੈਂ ਨਾ ਪਰਵਾਹ ਹੀ ਨਹੀਂ ਕਿਸੇ ਦੀ, ਜਿਹੜਾ ਮਰਜ਼ੀ ਆ ਜਾਏ, ਕੋਈ ਚੱਕਰ ਹੀ ਨਹੀਂ। ਆਪਾਂ ਤੁਹਾਨੂੰ ਦੱਸਿਆ ਵੀ ਆਪਾਂ ਆਪਣੀ ਗੱਲ ਕਰਨੀ ਆ, ਆਪਾਂ ਕਿਸੇ ਦਾ ਕੋਈ ਗੱਲ ਕਰਨੀ ਨਹੀਂ ਕਿਸੇ ਦੀ, ਠੀਕ ਹੈ ਕਿ ਨਹੀਂ? ਓ ਵਾਹਿਗੁਰੂ ਜੀ। ਅੱਛਾ, ਭਾਈ ਸਾਹਿਬ ਖਾਲਸਾ ਜਿੰਦਾਬਾਦ, ਜਿੰਦ ਕੱਢ ਮਿਸਤਰੀ ਆਂਹਦਾ। ਭਾਈ ਹਰਪ੍ਰੀਤ ਸਿੰਘ ਖਾਲਸਾ ਜਿੰਦਾਬਾਦ, ਭਾਈ ਹਰਪ੍ਰੀਤ ਸਿੰਘ ਖਾਲਸਾ ਜਿੰਦਾਬਾਦ, ਭਾਈ ਹਰਪ੍ਰੀਤ ਸਿੰਘ ਖਾਲਸਾ ਜਿੰਦਾਬਾਦ। ਭਾਈ ਸਾਹਿਬ, ਭਾਈ ਸਾਹਿਬ। ਸੰਦੀਪ ਦੀਪ ਮਾਲਵੇ ਵਾਲਾ ਜੁੜ ਚੁੱਕਿਆ ਮਾਲਵੇ ਦੀ ਧਰਤੀ ਤੋਂ। ਵਾਹ ਮਾਲਵੇ ਵਾਲਿਓ, ਖਿੱਚ ਕੇ ਰੱਖੋ ਕੰਮ, ਹੈਂ। ਹਾਂ, ਵਿਪਨ ਕੰਬੋਜ, ਵਿਪਨ ਕੰਬੋਜ, ਵਿਪਨ ਕੰਬੋਜ ਪਤੰਦਰ ਬੜਾ ਜਿਹਾ ਕੈਪਸੂਲ ਜਿਹਾ ਘੱਲਣ ਡਿਆ ਐ। ਅੱਜ ਮੌਸਮ ਵੈਸੇ ਠੰਡਾ ਹੋ ਗਿਆ ਅੱਜ ਜੱਟ, ਹੋਰ ਗੱਲਾਂ ਹੀ ਗੱਲਾਂ ਰਹੀਆਂ। ਮੌਸਮ ਠੰਡਾ ਅੱਜ, ਇਹ ਗੱਲ ਮੰਨਣੀ ਪੈਣੀ ਆ।
ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ, ਕੋਈ ਚੱਕਰ ਨਹੀਂ, ਜਿੰਦ ਕੱਢ ਮਿਸਤਰੀ, ਕੋਈ ਚੱਕਰ ਨਹੀਂ। ਲੱਗੀ ਜਾਣ ਜਿੰਨਾ ਮਿਰਚਾਂ ਲੱਗਦੀਆਂ, ਦੱਸ ਹੈਂ, ਪਰਵਾਹ ਹੀ ਨਹੀਂ ਕਿਸੇ ਦੀ। ਮੈਂ ਤਾਂ ਹੁਣ ਵੀ ਆਨਾ ਭਾਈ ਸਾਹਿਬ ਭਾਈ ਹਰਪ੍ਰੀਤ ਸਿੰਘ ਜੀ ਜੱਲੂਪੁਰ ਖੇੜੇ ਵਾਲੇ, ਭਾਈ ਸਾਹਿਬ ਭਾਈ ਹਰਪ੍ਰੀਤ ਸਿੰਘ ਜੀ ਜੱਲੂਪੁਰ ਖੇੜੇ ਵਾਲੇ ਹੈਂ, ਠੀਕ ਹੈ ਨਾ?